ਮੈਂ ਕਿਹਾ ਪਿਛਲੇ ਪੰਦਰਾਂ ਮਿੰਟ ਤੋਂ ਬਾਰਿਸ਼ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ ਚੰਡੀਗੜ੍ਹ ਦੇ। ਇਸ ਵਕਤ ਅਸੀਂ ਸੈਕਟਰ ਸਤਾਈ ਤੇ ਸੈਕਟਰ ਜਿਹੜਾ ਛੱਬੀ ਹੈ, ਉਹ ਸੱਤ ਹੈ, ਉਹਦੇ ਬਿਲਕੁਲ ਸਾਹਮਣੇ ਤੁਸੀਂ ਡਿਬੇਟਿੰਗ ਦੇਖ ਸਕਦੇ ਹੋ, ਜਿੱਥੇ ਛਮਾਛਮ ਬਾਰਿਸ਼ ਹੋ ਰਹੀ ਹੈ। ਤੇ ਖਾਸੀਅਤ ਇਹ ਵੀ ਹੈ ਕਿ ਕੱਲ ਤੇ ਪਰਸੋਂ ਨੂੰ ਕਿਹਾ ਜਾ ਰਿਹਾ ਸੀਗਾ ਕਿ ਸਤੰਬਰ ਦਾ ਸਭ ਤੋਂ ਗਰਮ ਦਿਨ ਰਿਹਾ ਪਿਛਲੇ ਦਸ ਸਾਲਾਂ 'ਚ, ਅਠੱਤੀ ਡਿਗਰੀ ਸੈਲਸੀਅਸ ਤੱਕ ਮੌਸਮ ਜਿਹੜਾ ਹੈ ਉਹ ਚਲਾ ਗਿਆ ਸੀਗਾ ਤੇ ਹੁਣ ਮੌਸਮ 'ਚ ਜ਼ਰੂਰ ਇੱਕ ਗਿਰਾਵਟ ਆਈ ਹੈ, ਤਾਂ ਚਾਰ ਤੋਂ ਪੰਜ ਡਿਗਰੀ ਦਾ ਅਸਰ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ। ਇੱਕ ਠੰਡਕ ਲੋਕਾਂ ਨੂੰ ਮਹਿਸੂਸ ਜ਼ਰੂਰ ਹੋਈ ਹੈ। ਹਾਲਾਂਕਿ ਬਾਰਿਸ਼ ਦਾ ਸਮਾਂ ਜਿਹੜਾ ਹੈਗਾ ਉਹ ਦੁਪਹਿਰ ਦਾ ਹੈ, ਕਿਉਂਕਿ ਜੇ ਸਵੇਰੇ ਹੁੰਦਾ ਤੇ ਸ਼ਾਮ ਨੂੰ ਹੁੰਦਾ ਤੇ ਬਾਰਿਸ਼ ਬਾਰਿਸ਼ ਦੇ ਕਰਕੇ ਸ਼ਹਿਰ ਦੀ ਰਫ਼ਤਾਰ ਜ਼ਰੂਰ ਘਟ ਜਾਂਦੀ, ਪਰ ਫਿਲਹਾਲ ਦੇ ਲਈ ਦੁਪਹਿਰੇ ਹੋਣ ਕਰਕੇ ਇਸ ਕਰਕੇ ਜ਼ਿਆਦਾ ਭੀੜ ਵੀ ਜਿਹੜੀ ਉਹ ਆਸ-ਪਾਸ ਸ਼ਹਿਰ 'ਚ ਨਹੀਂ ਹੈ। ਪਰ ਮੋਹਾਲੀ, ਪੰਚਕੂਲਾ ਤੇ ਚੰਡੀਗੜ੍ਹ ਦੇ ਜ਼ਿਆਦਾਤਰ ਇਲਾਕਿਆਂ 'ਚ ਇਸ ਤਰੀਕੇ ਨਾਲ ਪਿਛਲੇ ਵੀਹ ਮਿੰਟ ਤੋਂ, ਹੁਣ ਵੀਹ ਮਿੰਟ ਹੋ ਚੁੱਕੇ ਨੇ, ਬਾਰਿਸ਼ ਲਗਾਤਾਰ ਚੱਲ ਰਹੀ ਹੈ। ਮੌਸਮ ਵਿਭਾਗ ਵੱਲੋਂ ਵੀ ਨੌਂ ਦੇ ਕਰੀਬ ਜਿਹੜੇ ਡਿਸਟ੍ਰਿਕਟਸ ਨੇ ਉਹਨਾਂ ਨੂੰ ਅਲਰਟ ਦਿੱਤਾ ਗਿਆ ਸੀਗਾ ਕਿ ਉੱਥੇ ਬਾਰਿਸ਼ ਹੋ ਸਕਦੀ ਹੈ, ਜਿਹਦੇ ਵਿੱਚ ਚੰਡੀਗੜ੍ਹ ਵੀ ਸੀਗਾ। ਤੇ ਆਹੀ ਬਾਰਿਸ਼ ਜਿਹੜੀ ਹੈ ਇਹਦੇ ਇੰਤਜ਼ਾਰ ਪਿਛਲੇ ਚਾਰ ਤੋਂ ਪੰਜ ਦਿਨ ਤੋਂ ਲੋਕ ਕਰ ਰਹੇ ਸੀ, ਜਿਹੜੀ ਹੁਣ ਪੈਣੀ ਸ਼ੁਰੂ ਹੋ ਚੁੱਕੀ ਹੈ। ਹੁਣ ਕਦ ਤੱਕ ਪਏਗੀ? ਮੌਸਮ ਵਿਭਾਗ ਵੱਲੋਂ ਕਿਹਾ ਗਿਆ ਕਿ ਇੱਕ ਜਾਂ ਦੋ ਦਿਨ ਤੱਕ ਮੌਸਮ ਜਿਹੜਾ ਇਸੇ ਤਰੀਕੇ ਨਾਲ ਰਹੇਗਾ, ਜਿਹਦੇ ਕਰਕੇ ਮੌਸਮ ਦੇ ਜਿਹੜੇ ਟੈਂਪਰੇਚਰ ਉਸ 'ਚ ਗਿਰਾਵਟ ਜ਼ਰੂਰ ਆਏਗੀ, ਯਾਨੀ ਇੱਕ ਲੋਕਾਂ ਨੂੰ ਇੱਕ ਸਾਹ ਜ਼ਰੂਰ ਮਿਲ ਸਕਦਾ ਹੈ, ਚੈਨ ਦਾ ਸਾਹ ਮਿਲ ਸਕਦਾ ਹੈ। ਫਿਲਹਾਲ ਦੇ ਲਈ ਤੁਸੀਂ ਸਾਹਮਣੇ ਤਸਵੀਰਾਂ ਦੇਖੋ, ਲੋਕ ਬਾਰਿਸ਼ 'ਚ ਆ ਰਹੇ ਨੇ। ਹਾਲਾਂਕਿ ਜ਼ਿਆਦਾਤਰ ਲੋਕਾਂ ਨੂੰ ਇਹ ਸੀਗਾ ਕਿ ਮੌਨਸੂਨ ਸੀਜ਼ਨ ਜਿਹੜਾ ਜਾ ਚੁੱਕਿਆ, ਬਾਰਿਸ਼ਾਂ ਨਹੀਂ ਹੋਣਗੀਆਂ, ਸ਼ਾਇਦ ਇਸ ਕਰਕੇ ਕਈਆਂ ਦੀ ਤਿਆਰੀ ਨਹੀਂ ਸੀਗੀ, ਪਰ ਜਿਸ ਤਰੀਕੇ ਨਾਲ ਇਸ ਵਕਤ ਬਾਰਿਸ਼ ਚੰਡੀਗੜ੍ਹ ਦੇ ਇਲਾਕਿਆਂ 'ਚ ਪੈ ਰਹੀ ਹੈ, ਇਹ ਜ਼ਰੂਰ ਕਿਹਾ ਜਾ ਸਕਦਾ ਹੈ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਹੈ ਗਰਮੀ ਤੋਂ। ਐ ਤਸਵੀਰ ਕਹੂੰਗਾ ਆਪਣੇ ਕੈਮਰਾ ਪਰਸਨ ਉਪਿੰਦਰ ਜੱਗੀ ਨੂੰ ਦਿਖਾਉਣ ਦੀ ਕਿ ਬੱਸ ਸਟਾਪ ਦਾ ਨਜ਼ਾਰਾ ਕੁਝ ਇਸ ਕਦਰ ਹੈ ਕਿ ਇੱਥੇ ਹਰ ਕੋਈ ਬਾਰਿਸ਼ ਤੋਂ ਬਚਣ ਲਈ ਜਿਹੜਾ ਹੈ ਉਹ ਖੜਿਆ ਹੈ, ਹੈ ਨਾ? बारिश से बचने के लिए खड़े गए हो?
हाँ जी, हाँ जी सर।
पर मौसम गर्मी बहुत हो गई थी, बढ़िया लग रहा है
बहुत ज़्यादा गर्मी हो रही थी सर, बहुत।
अब ठीक है?
अब थोड़ा ठीक लग रहा है, मौसम में चेंजिंग होगी अब।
और आपको बेहतर हुआ पहले से मौसम?
हाँ जी, बहुत बहुत ज़्यादा।
कल परसों तो बहुत गर्मी थी। और क्या चाहते हैं, ऐसा ही मौसम रहे और यहाँ बारिश हो गई?
हाँ जी, हाँ जी। बिल्कुल, बिल्कुल।
सर, आप कहाँ से आए हैं?
मैं मनी माजरा से आया।
बारिश का अंदाजा था?
नहीं, रेनकोट होता है पास में?
एकदम से हो गई। मौसम का आप चेक करके नहीं निकले थे?
नहीं, कौन चेक करता है?
हमने चेक करवा दिया है।
करवा दिया था, चलो फिर ठीक है।
और आगे कहाँ जाना है?
अभी सेक्टर नाइन, फिर घर।
पर एक जरूर कहें कि एक एक कह सकते हैं कि एक कंफर्ट लेवल आया है, क्योंकि मौसम जिस तरह की गर्मी हो रही थी।
बिल्कुल, मौसम को कुछ पता नहीं चल रहा आजकल कैसा आ रहा है, बहुत ज़्यादा। अब तो इस मौसम में तो गर्मी होती नहीं है जिस बार गर्मी हो रही है। और हम लोगों ने जो प्रकृति के साथ खिलवाड़ किया है ना, उसका जो नतीजा हम लोग भुगत रहे हैं, मेन वही है और कुछ नहीं।
वो कहते हैं ना कि लंदन की बारिश और लंदन के लोग पता नहीं चलता कब कैसे हो जाते हैं, वही शायद चंडीगढ़ की बारिश का भी नहीं पता चल रहा है।
सर पता चल रहा है क्योंकि लोगों ने कितना एनवायरनमेंट को ख़राब किया हुआ है। पेड़ पौधे हमने काट रखे हैं, अब कितने पेड़ पौधे कट रहे हैं, आपको भी पता है, तो उससे एनवायरनमेंट में तो फर्क पड़ेगा ना, तो मौसम भी बिगड़ेगा। यही एक कारण है कि जो ऐसा हो रहा है।
ਬਿਲਕੁਲ ਸਹੀ ਗੱਲ ਹੈ। ਸਰ, ਭਿੱਜ ਗਏ ਤੁਸੀਂ ਵੀ? ਪੂਰਾ ਭਿੱਜ ਗਏ ਹੋ?
ਹਾਂਜੀ ਹਾਂਜੀ।
ਕਿੱਥੇ ਜਾ ਰਹੇ ਸੀ?
ਆਫਿਸ।
ਆਫਿਸ ਤੋਂ ਹੁਣ ਗਿੱਲੇ ਹੋ ਕੇ ਜਾਓਗੇ?
ਹਾਂਜੀ ਹਾਂਜੀ।
ਕਿ ਲੱਗਿਆ ਸੀਗਾ ਮੀਂਹ ਪਏਗਾ ਅੱਜ?
ਪਤਾ ਨਹੀਂ ਜੀ, ਕੁਛ ਨਹੀਂ ਕਹਿ ਸਕਦੇ।
ਕੁਝ ਨਹੀਂ ਕਹਿ ਸਕਦੇ। ਫਿਲਹਾਲ ਦੇ ਲਈ ਕਹਿ ਰਹੇ ਨੇ ਕੁਝ ਨਹੀਂ ਕਹਿ ਸਕਦੇ, ਪਰ ਜੋ ਇਹਨਾਂ ਨੇ ਗੱਲ ਕੀਤੀ ਹੈ ਕਿ ਪ੍ਰ- ਪ੍ਰਕਿਰਤੀ ਨਾਲ ਛੇੜਛਾੜ ਕਰੋਗੇ ਤਾਂ ਫਿਰ ਤੁਹਾਨੂੰ ਵੀ ਪਤਾ ਨਹੀਂ ਲੱਗੇਗਾ ਕਦ ਕੀ ਆਪਦਾ ਆ ਜਾਏਗੀ। ਆਹੀ ਆਫਿਸ ਲਈ ਨਿਕਲੇ ਸੀਗੇ, ਪਰ ਰਸਤੇ 'ਚ ਮੀਂਹ ਪੈ ਗਿਆ ਤੇ ਉਹੀ ਇੱਕ ਕਾਰਨ ਹੈ ਕਿ ਇੱਥੇ ਖੱਡਾ ਪੈ ਗਿਆ ਰਸਤੇ 'ਚ ਬੱਸ ਸਟਾਪ 'ਚ, ਤੇ ਇਹ ਗਿਣਤੀ ਵੱਧਦੀ ਜਾ ਰਹੀ ਹੈ, ਸਕੂਟਰ ਲੱਗਦੇ ਜਾ ਰਹੇ ਨੇ।